ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਅਨੰਦਪੁਰ ਸਾਹਿਬ ਤੋਂ ਗੜਸ਼ੰਕਰ ਰੋਡ, ਜੋ ਕਿ ਕਾਫੀ ਹੀ ਸੁਰਖੀਆਂ ਦੇ ਵਿੱਚ ਰੋਡ ਰਿਹਾ ਹੈ, ਜਿੱਥੇ ਕਿ ਸੇਵਾ ਦੇ ਪੁੱਜ ਮਹਾਨ ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ ਅੱਜ ਸੇਵਾ ਕਰਾ ਰਹੇ ਬਾਬਾ ਸਤਨਾਮ ਸਿੰਘ ਜੀ। ਰੋਡ ਦੀ ਸੇਵਾ, ਫੋਰ ਲੇਨ ਰੋਡ, ਛੋਟੇ ਮੋਟੇ ਰੋਡ ਤਾਂ ਚਲੋ ਬਣਦੇ ਸੀ, ਅੱਜ ਕਾਰ ਸੇਵਾ ਨੇ ਵੱਡੇ ਰੋਡ ਨੂੰ ਹੱਥ ਪਾਇਆ, ਜੋ ਕਿ ਫੋਰ ਲੇਨ ਰੋਡ ਬਣ ਰਿਹਾ ਹੈ ਸਿੰਘਪੁਰ ਤੋਂ ਲੈ ਕੇ ਕਾਹਨਪੁਰ ਖੂਹੀ ਤੱਕ। ਇਹ ਬੰਗਿਆਂ ਗੜ੍ਹਸ਼ੰਕਰ ਸ਼੍ਰੀ ਅਨੰਦਪੁਰ ਸਾਹਿਬ ਰੋਡ ਹੈ, ਜੋ ਕਿ ਨੀਂਹ ਪੱਥਰ ਤਾਂ ਕਾਫੀ ਵਾਰ ਰੱਖੇ ਹੋਏ, ਪਰ ਲੇਕਿਨ ਜੋ ਕੰਮ ਹੈ ਉਹ ਨਹੀਂ ਹੋਇਆ, ਤਾਂ ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਕਰਾ ਰਿਹਾ। ਖੰਭੇ ਤੁਸੀਂ ਦੇਖ ਰਹੇ ਹੋ, ਇਹ ਵੀ ਬਾਬਿਆਂ ਨੇ ਆਪ ਸਾਈਡ ਕੀਤੇ। ਸਾਹਮਣੇ ਬੜੇ ਬੜੇ ਜੋ ਗ੍ਰੇਡਰ ਮਸ਼ੀਨਾਂ, ਟਰੈਕਟਰ ਲੱਗੇ ਹੋਏ ਆ ਬਾਬਿਆਂ ਦੇ, ਤੇ ਆਹ ਬਜ਼ੁਰਗ ਜਿਹੜੇ ਬੈਠੇ ਇਹ ਵੀ ਸੇਵਾ ਕਰ ਰਹੇ ਆ। ਸੋ ਸੇਵਾ ਕਿਸ ਤਰ੍ਹਾਂ ਦੀ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬਰ ਕਰਿਓ। ਆਹ ਦੇਖੋ, ਬਜ਼ੁਰਗ ਬੰਦੇ ਵੀ ਸੇਵਾ ਕਰ ਰਹੇ। ਵਾਹਿਗੁਰੂ ਜੀ ਕਾ ਖਾਲਸਾ।